ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਘਰ ਦੇ ਵਿੱਚ ਜੋ ਮਾਤਾਵਾਂ ਭੈਣਾਂ ਨੇ, ਔਰਤਾਂ ਨੇ, ਜੇਕਰ ਉਹ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਦੇ ਵਿਚਕਾਰ ਆਪਣੇ ਘਰ ਦੇ ਵਿੱਚ ਇਹ ਇੱਕ ਕੰਮ ਕਰਦੀਆਂ ਹਨ, ਤਾਂ ਇਹ ਔਰਤਾਂ ਭੈਣਾਂ ਦੇ ਲਈ ਅੱਜ ਵਾਲੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਏ, ਕਿਉਂਕਿ ਇਸ ਦੇ ਵਿੱਚ ਅਸੀਂ ਤੁਹਾਨੂੰ ਇਹ ਜਾਣਕਾਰੀ ਦੇਵਾਂਗੇ ਕਿ ਇਹ ਕੰਮ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਕਿੰਨੀਆਂ ਜ਼ਿਆਦੀਆਂ ਪ੍ਰੋਬਲਮ ਆਉਂਦੀਆਂ ਨੇ, ਜਿਸ ਕਰਕੇ ਸਾਡੇ ਪਰਿਵਾਰ ਨੂੰ ਗਰੀਬੀ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਤੇ ਇਹ ਪ੍ਰੋਬਲਮ ਤੇ ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਅਸੀਂ ਕੁਝ ਛੋਟੇ ਛੋਟੇ ਉਪਾਅ ਵੀ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਹਰ ਘਰ ਦੀ ਔਰਤ ਜੋ ਕਿ ਸਵੇਰੇ ਸੱਤ ਵਜੇ ਤੋਂ ਦੁਪਹਿਰ ਬਾਰਾਂ ਵਜੇ ਦੇ ਵਿਚਕਾਰ ਦੇ ਵਿੱਚ ਕੱਪੜੇ ਧੋਂਦੀ ਏ, ਤਾਂ ਉਸ ਨੂੰ ਇਹ ਵੀਡੀਓ ਬਹੁਤ ਧਿਆਨ ਦੇ ਨਾਲ ਦੇਖਣੀ ਚਾਹੀਦੀ ਏ, ਕਿਉਂਕਿ ਤੁਹਾਡੀ ਗਲਤੀ ਤੁਹਾਡੇ ਪਰਿਵਾਰ ਨੂੰ ਬਰਬਾਦ ਕਰ ਸਕਦੀ ਹੈ, ਤੁਹਾਡੇ ਪਤੀ ਨੂੰ ਬਹੁਤ ਵੱਡਾ ਸੰਕਟ ਆ ਸਕਦਾ ਹੈ ਤੇ ਤੁਹਾਡੇ ਘਰ ਦੇ ਵਿੱਚ ਗਰੀਬੀ ਹੋ ਸਕਦੀ ਹੈ। ਕਿ ਜੇਕਰ ਤੁਸੀਂ ਸਮੇਂ ਸਿਰ ਆਪਣੀ ਗਲਤੀ ਨਹੀਂ ਸੁਧਾਰੀ ਤਾਂ ਤੁਹਾਡਾ ਪਤੀ ਗਰੀਬ ਹੋ ਸਕਦਾ ਹੈ, ਤੁਹਾਡੇ ਘਰ ਵਿੱਚ ਬੇਵਕਤੀ ਮੌਤ ਵੀ ਹੋ ਸਕਦੀ ਹੈ, ਤੁਹਾਡੇ ਬੱਚੇ ਵੀ ਮੁਸੀਬਤ ਦੇ ਵਿੱਚ ਪੈ ਸਕਦੇ ਨੇ, ਕਿਉਂਕਿ ਸਾਡੇ ਧਰਮ, ਸਾਡੇ ਸ਼ਾਸਤਰਾਂ ਦੇ ਵਿੱਚ ਕੱਪੜੇ ਧੋਣ ਦੇ ਲਈ ਇੱਕ ਨਿਸ਼ਚਿਤ ਸਮਾਂ ਦੱਸਿਆ ਗਿਆ ਹੈ, ਇੱਕ ਨਿਸ਼ਚਿਤ ਦਿਨ ਵੀ ਦੱਸਿਆ ਗਿਆ ਹੈ। ਜੇਕਰ ਕੋਈ ਵੀ ਔਰਤ ਇਹਨਾਂ ਨਿਯਮਾਂ ਦੀ ਪਾਲਣਾ ਕਰਕੇ ਆਪਣੇ ਗੰਦੇ ਕੱਪੜੇ ਨਹੀਂ ਧੋਂਦੀ ਤਾਂ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਸੀਂ ਹਰ ਰੋਜ਼ ਆਪਣੀ ਰੂਟੀਨ ਦੇ ਵਿੱਚ ਕੀ ਕਰਦੇ ਹਾਂ ਕਿ ਨਹਾਉਣ ਤੋਂ ਬਾਅਦ ਦੇ ਵਿੱਚ ਆਪਣੇ ਜਿਹੜੇ ਕੱਪੜੇ ਆ ਉਹਨਾਂ ਨੂੰ ਧੋਂਦੇ ਹਾਂ ਤੇ ਫਿਰ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਅਸੀਂ ਰਹਿੰਦੇ ਹਾਂ। ਕੁਝ ਲੋਕ ਕੰਮ ਤੇ ਜਾਂਦੇ ਹਨ, ਸ਼ਾਮ ਨੂੰ ਘਰ ਵਾਪਸ ਆਉਂਦੇ ਹਨ ਤੇ ਫਿਰ ਸਵੇਰੇ ਉੱਠ ਕੇ ਆਪਣੇ ਕੱਪੜੇ ਉਤਾਰਦੇ ਨੇ ਤੇ ਫਿਰ ਔਰਤਾਂ ਆਪਣੇ ਕੱਪੜੇ ਧੋਂਦੀਆਂ ਹਨ, ਪਰ ਜਾਣੇ ਅਣਜਾਣੇ ਦੇ ਵਿੱਚ ਤੁਸੀਂ ਇੱਕ ਵੱਡੀ ਗਲਤੀ ਕਰ ਰਹੇ ਹੋ, ਕਿਉਂਕਿ ਸਾਡੇ ਸ਼ਾਸਤਰਾਂ ਦੇ ਵਿੱਚ ਇਸ ਨੂੰ ਪਾਪ ਮੰਨਿਆ ਜਾਂਦਾ ਹੈ। ਕਿਉਂਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਕੱਪੜੇ ਪਹਿਨਣ ਦਾ ਵੀ ਇੱਕ ਖਾਸ ਨਿਯਮ ਹੈ। ਜਦੋਂ ਕੋਈ ਵਿਅਕਤੀ ਕੋਈ ਵੀ ਕੱਪੜਾ ਪਾਉਂਦਾ ਹੈ ਤਾਂ ਉਸ ਦੇ ਸਰੀਰ ਦਾ ਪਸੀਨਾ ਉਸ ਕੱਪੜੇ ਦੇ ਵਿੱਚ ਚਲਾ ਜਾਂਦਾ ਹੈ। ਉਸ ਦੇ ਸਰੀਰ ਦੀ ਪੂਰੇ ਦਿਨ ਦੀ ਊਰਜਾ ਉਸ ਦੇ ਕੱਪੜਿਆਂ ਵਿੱਚ ਸਮਾ ਜਾਂਦੀ। ਅਸੀਂ ਬਹੁਤ ਸਾਰੀਆਂ ਥਾਵਾਂ ਤੇ ਜਾਂਦੇ ਹਾਂ, ਕੁਝ ਥਾਵਾਂ ਚੰਗੀਆਂ ਹੁੰਦੀਆਂ ਨੇ ਤੇ ਕੁਝ ਥਾਵਾਂ ਨਹੀਂ ਵੀ ਚੰਗੀਆਂ ਹੁੰਦੀਆਂ। ਕਿਤੇ ਨਕਾਰਾਤਮਕ ਊਰਜਾ ਵੀ ਉਸ ਕੱਪੜੇ ਵਿੱਚ ਆ ਜਾਂਦੀ, ਉਸ ਥਾਂ ਦਾ ਬੁਰਾ ਪ੍ਰਭਾਵ ਉਸ ਕੱਪੜੇ ਦੇ ਵਿੱਚ ਆ ਜਾਂਦਾ ਹੈ, ਫਿਰ ਉਹ ਕੱਪੜਾ ਇੱਕ ਨਕਾਰਾਤਮਕ ਊਰਜਾ ਨੂੰ ਸੋਖ ਲੈਂਦਾ ਹੈ। ਇਸ ਲਈ ਕੁਝ ਨਿਯਮਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ। ਅੱਜ ਅਸੀਂ ਤੁਹਾਨੂੰ ਉਹ ਸਾਰੇ ਨਿਯਮ ਵੀ ਦੱਸਣ ਜਾ ਰਹੇ ਹਾਂ, ਕਿਉਂਕਿ ਅਸੀਂ ਜਾਣਦੇ ਹਾਂ ਕਿ ਤੁਹਾਡੇ ਵਿੱਚੋਂ ਜ਼ਿਆਦਾਤਰ ਔਰਤਾਂ ਇਹ ਗਲਤੀ ਰੋਜ਼ਾਨਾ ਕਰਦੀਆਂ ਹਨ, ਜਿਸ ਦਾ ਨਤੀਜਾ ਤੁਹਾਡੇ ਜੀਵਨ ਵਿੱਚ ਗਰੀਬੀ ਦੇ ਰੂਪ ਵਿੱਚ ਆ ਰਿਹਾ ਹੈ। ਤੁਸੀਂ ਜਾਂ ਤੁਹਾਡਾ ਪਤੀ ਸਾਰਾ ਦਿਨ ਮਿਹਨਤ ਕਰਦਾ, ਪਰ ਉਹ ਜ਼ਿੰਦਗੀ ਵਿੱਚ ਤਰੱਕੀ ਨਹੀਂ ਕਰ ਪਾਉਂਦਾ। ਤੁਹਾਡੇ ਘਰ ਵਿੱਚ ਹਰ ਰੋਜ਼ ਲੜਾਈਆਂ ਹੁੰਦੀਆਂ ਹਨ, ਪਤੀ ਪਤਨੀ ਵਿੱਚ ਦੂਰੀ ਤੇ ਤੁਹਾਡਾ ਪਤੀ ਬੁਰੀ ਸੰਗਤ ਵਿੱਚ ਪੈ ਗਿਆ, ਕਿਸੇ ਹੋਰ ਔਰਤ ਦੇ ਪ੍ਰੇਮ ਸੰਬੰਧ ਵਿੱਚ ਪੈ ਗਿਆ। ਤਾਂ ਇਹੀ ਸਭ ਤੁਹਾਡੀਆਂ ਗਲਤੀਆਂ ਕਾਰਨ ਹੋ ਰਿਹਾ ਹੈ ਜੋ ਤੁਸੀਂ ਰੋਜ਼ਾਨਾ ਕਰ ਰਹੇ ਹੋ। ਅੱਜ ਮੈਂ ਤੁਹਾਨੂੰ ਉਹਨਾਂ ਗਲਤੀਆਂ ਬਾਰੇ ਦੱਸਣ ਜਾ ਰਹੀ ਹਾਂ, ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ। ਤੋ ਇਸੇ ਤਰੀਕੇ ਦੇ ਨਾਲ ਤੁਹਾਡਾ ਪਤੀ ਜਾਂ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਸਵੇਰੇ ਕੱਪੜੇ ਨਹੀਂ ਪਾਉਂਦਾ ਤੇ ਕੰਮ ਤੇ ਚਲਾ ਜਾਂਦਾ ਹੈ। ਉਹਨਾਂ ਵਿੱਚੋਂ ਕੁਝ ਕੰਮ ਤੇ ਜਾ ਰਹੇ ਹੋਣਗੇ, ਕੁਝ ਵੱਖ-ਵੱਖ ਥਾਵਾਂ ਤੇ ਜਾ ਰਹੇ ਹੋਣਗੇ ਤੇ ਬਹੁਤ ਸਾਰੀਆਂ ਥਾਵਾਂ ਹਨ ਜਿੱਥੇ ਨਕਾਰਾਤਮਕਤਾ ਦਾ ਬੋਲਬਾਲਾ ਹੁੰਦਾ ਹੈ ਤੇ ਬਹੁਤ ਸਾਰੀਆਂ ਥਾਵਾਂ ਹਨ ਜਿੱਥੇ ਊਰਜਾ ਬਹੁਤ ਖਤਰਨਾਕ ਹੁੰਦੀ ਹੈ। ਤੇ ਜਦੋਂ ਸਾਡੇ ਸਰੀਰ ਦਾ ਪਸੀਨਾ ਸਾਡੇ ਕੱਪੜਿਆਂ ਤੇ ਆਉਂਦਾ ਹੈ ਤਾਂ ਉਸ ਜਗ੍ਹਾ ਦੀ ਨਕਾਰਾਤਮਕ ਸਾਡੇ ਕੱਪੜਿਆਂ ਦੇ ਵਿੱਚ ਦਾਖਲ ਹੋ ਜਾਂਦੀ ਹੈ। ਉਸ ਜਗ੍ਹਾ ਦੀ ਗਲਤ ਤੇ ਗੰਦੀ ਊਰਜਾ ਸਾਡੇ ਕੱਪੜਿਆਂ ਦੇ ਵਿੱਚ ਖਿੱਚੀ ਜਾਂਦੀ ਹੈ। ਫਿਰ ਜਦੋਂ ਅਸੀਂ ਘਰ ਆਉਣੇ ਆ ਤਾਂ ਉਹ ਊਰਜਾ ਉਹਨਾਂ ਕੱਪੜਿਆਂ ਦੇ ਵਿੱਚ ਰਹਿ ਜਾਂਦੀ ਹੈ। ਪਹਿਲੀ ਤਾਂ ਗੱਲ ਇਹ ਹੈ ਕਿ ਜਦੋਂ ਵੀ ਤੁਸੀਂ ਕਿਸੇ ਕਿਤੇ ਵੀ ਬਾਹਰ ਜਾ ਰਹੇ ਹੋ, ਜਦੋਂ ਤੁਸੀਂ ਸਾਰਾ ਦਿਨ ਕੰਮ ਕਰਕੇ ਵਾਪਸ ਆ ਰਹੇ ਹੋ ਤਾਂ ਸਭ ਤੋਂ ਪਹਿਲਾਂ ਆਪਣੇ ਪਹਿਨੇ ਹੋਏ ਕੱਪੜੇ ਆਉਂਦੇ ਹੀ ਉਤਾਰ ਦਿਓ ਤੇ ਉਹਨਾਂ ਨੂੰ ਉਤਾਰਨ ਤੋਂ ਬਾਅਦ ਜਾਂ ਤਾਂ ਉਹਨਾਂ ਨੂੰ ਬਾਥਰੂਮ ਵਿੱਚ ਜਾਂ ਕਿਸੇ ਅਜਿਹੇ ਕੋਨੇ ਵਿੱਚ ਰੱਖੋ ਜਿੱਥੇ ਕੋਈ ਹਰਕਤ ਨਾ ਹੋਵੇ। ਸਭ ਤੋਂ ਵਧੀਆ ਗੱਲ ਇਹ ਹੋਵੇਗੀ ਕਿ ਤੁਸੀਂ ਆਪਣੇ ਕੱਪੜੇ ਉਤਾਰ ਕੇ ਘਰ ਦੇ ਬਾਥਰੂਮ ਦੇ ਵਿੱਚ ਹੀ ਰੱਖੋ।
ਤੇ ਜਦੋਂ ਸਵੇਰ ਹੁੰਦੀ ਹੈ ਤਾਂ ਸਾਰੀਆਂ ਔਰਤਾਂ ਨੂੰ ਇਹ ਧਿਆਨ ਦੇ ਵਿੱਚ ਰੱਖਣਾ ਪੈਂਦਾ ਹੈ ਕਿ ਉਹਨਾਂ ਨੂੰ ਧੋਣ ਦੇ ਕੁਝ ਨਿਯਮ ਹਨ। ਜਦੋਂ ਵੀ ਤੁਸੀਂ ਸਵੇਰੇ ਆਪਣੇ ਸਾਰੇ ਕੱਪੜੇ ਧੋਵੋ ਤਾਂ ਉਹਨਾਂ ਵਿੱਚ ਥੋੜ੍ਹਾ ਜਿਹਾ ਗੰਗਾ ਜਲ ਜ਼ਰੂਰ ਪਾਓ। ਜਦੋਂ ਤੁਸੀਂ ਉਹਨਾਂ ਕੱਪੜਿਆਂ ਵਿੱਚ ਥੋੜ੍ਹਾ ਜਿਹਾ ਗੰਗਾ ਜਲ ਪਾਓਗੇ ਤਾਂ ਗੰਦਾ ਪਾਣੀ ਤੁਹਾਡੇ ਘਰ ਦੇ ਕੱਪੜਿਆਂ ਵਿੱਚ ਮੌਜੂਦ ਸਾਰੀਆਂ ਨਕਾਰਾਤਮਕ ਊਰਜਾਵਾਂ ਨੂੰ ਨਸ਼ਟ ਕਰ ਦੇਵੇਗਾ ਤੇ ਫਿਰ ਤੁਹਾਡੇ ਘਰ ਵਿੱਚ ਕੋਈ ਵੀ ਬੁਰੀ ਸ਼ਕਤੀ ਨਹੀਂ ਰਹੇਗੀ। ਕਿਉਂਕਿ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਜੋ ਲਗਭਗ ਦੋ ਤਿੰਨ ਦਿਨਾਂ ਤੱਕ ਇੱਕ ਇਹੋ ਜਿਹੇ ਕੱਪੜੇ ਪਹਿਨਦੇ ਰਹਿੰਦੇ ਹਨ, ਉਹਨਾਂ ਦੇ ਵਿੱਚ ਨਕਾਰਾਤਮਕ ਊਰਜਾ ਵਾਰ-ਵਾਰ ਵੱਧਦੀ ਹੈ ਤੇ ਫਿਰ ਕਦੇ ਕੋਈ ਉਹੀ ਕੱਪੜੇ ਬਿਸਤਰ ਤੇ ਰੱਖਦਾ ਹੈ, ਕਦੇ ਕੋਈ ਦਰਵਾਜ਼ੇ ਪਿੱਛੇ ਰੱਖਦਾ ਹੈ। ਇਹ ਗਲਤੀਆਂ ਤੁਹਾਡੇ ਘਰ ਨੂੰ ਦਿਨ ਬਰ ਦਿਨ ਬਰਬਾਦ ਕਰ ਦਿੰਦੀਆਂ ਨੇ। ਨਕਾਰਾਤਮਕ ਊਰਜਾ ਤੁਹਾਡੇ ਘਰ ਦੇ ਵਿੱਚ ਦਾਖਲ ਹੋ ਜਾਂਦੀ ਹੈ ਤੇ ਇਸ ਦੇ ਕਰਕੇ ਤੁਹਾਡੇ ਘਰ ਦੇ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਆ ਜਾਂਦੀਆਂ ਨੇ। ਤੁਸੀਂ ਇਹ ਗਲਤੀ ਬਿਲਕੁਲ ਵੀ ਨਹੀਂ ਕਰਨੀ, ਕਿਉਂਕਿ ਤੁਹਾਡੀਆਂ ਇਹ ਗਲਤੀਆਂ ਤੁਹਾਡੇ ਘਰ ਵਿੱਚ ਇੰਨੀਆਂ ਸਾਰੀਆਂ ਸਮੱਸਿਆਵਾਂ ਦਾ ਕਾਰਨ ਬਣ ਜਾਂਦੀਆਂ ਨੇ ਜਿਨ੍ਹਾਂ ਦਾ ਤੁਸੀਂ ਹੁਣ ਸਾਹਮਣਾ ਕਰ ਰਹੇ ਹੋ ਤੇ ਤੁਹਾਡਾ ਪਰਿਵਾਰ ਇਸ ਤਰ੍ਹਾਂ ਸਾਹਮਣਾ ਕਰ ਰਿਹਾ ਹੈ ਕਿ ਇਹ ਉਹਨਾਂ ਦੇ ਪਿੱਛੇ ਇੱਕ ਮੁੱਖ ਕਾਰਨ ਹੈ। ਇਸ ਕਰਕੇ ਅੱਜ ਤੋਂ ਹੀ ਇਹਨਾਂ ਚੀਜ਼ਾਂ ਵਿੱਚ ਬਦਲਾਅ ਲਿਆਉਣਾ ਸ਼ੁਰੂ ਕਰੋ ਤੇ ਆਪਣੇ ਘਰ ਦੇ ਲੋਕਾਂ ਨੂੰ ਕਹੋ ਕਿ ਉਹ ਰਾਤ ਨੂੰ ਦਿਨ ਦੇ ਗੰਦੇ ਕੱਪੜੇ ਉਤਾਰ ਕੇ ਬਾਥਰੂਮ ਵਿੱਚ ਇੱਕ ਜਗ੍ਹਾ ਤੇ ਇਕੱਠੇ ਕਰਨ ਤਾਂ ਜੋ ਉਹਨਾਂ ਦੀ ਨਕਾਰਾਤਮਕਤਾ ਇੱਧਰ ਉੱਧਰ ਨਾ ਜਾਵੇ। ਖਾਸ ਕਰਕੇ ਘਰ ਦੇ ਪੂਜਾ ਕਮਰੇ ਦੇ ਵਿੱਚ ਨਾ ਜਾਓ। ਪੂਜਾ ਕਮਰੇ ਵਿੱਚ ਸਕਾਰਾਤਮਕ ਊਰਜਾ ਹੁੰਦੀ ਹੈ, ਕਹਿਣ ਦਾ ਭਾਵ ਕਿ ਸਾਡਾ ਭਗਵਾਨ ਪਰਮਾਤਮਾ ਉੱਥੇ ਹੁੰਦਾ ਹੈ। ਤੇ ਜੇਕਰ ਤੁਸੀਂ ਪੁਰਾਣੇ ਕੱਪੜੇ ਪਾ ਕੇ ਜਾਂਦੇ ਹੋ, ਯਾਨੀ ਕਿ ਨਕਾਰਾਤਮਕ ਊਰਜਾ ਵਾਲੇ ਗੰਦੇ ਕੱਪੜੇ, ਤਾਂ ਉੱਥੋਂ ਭਗਵਾਨ ਦੀ ਊਰਜਾ, ਸਕਾਰਾਤਮਕ ਊਰਜਾ ਘਰੋਂ ਚਲੀ ਜਾਵੇਗੀ ਤੇ ਭਗਵਾਨ ਤੁਹਾਡੇ ਘਰ ਨੂੰ ਛੱਡ ਕੇ ਚਲਾ ਜਾਵੇਗਾ। ਇਸ ਲਈ ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਤੇ ਦੂਸਰੀ ਗੱਲ ਕਰਦੇ ਹਾਂ, ਕੁਝ ਲੋਕ ਰੋਜ਼ਾਨਾ ਕੱਪੜੇ ਧੋ ਰਹੇ ਹੋਣਗੇ ਤੇ ਕੁਝ ਲੋਕ ਇੱਕ ਦਿਨ ਛੱਡ ਕੇ ਕੱਪੜੇ ਧੋਂਦੇ ਨੇ, ਪਰ ਧਿਆਨ ਰੱਖੋ, ਪੂਰਨਿਮਾ ਤੇ ਮੱਸਿਆ ਦੇ ਦਿਨ ਗਲਤੀ ਦੇ ਨਾਲ ਵੀ ਤੁਹਾਨੂੰ ਗੰਦੇ ਕੱਪੜੇ ਨਹੀਂ ਧੋਣੇ ਚਾਹੀਦੇ, ਕਿਉਂਕਿ ਪੂਰਨਮਾਸ਼ੀ ਤੇ ਮੱਸਿਆ ਦੇ ਦਿਨ ਨੂੰ ਮੁੱਖ ਤੌਰ ਤੇ ਸਾਡੇ ਸ਼ਾਸਤਰਾਂ ਦੇ ਵਿੱਚ ਦੱਸਿਆ ਗਿਆ ਹੈ ਕਿ ਇਹ ਦਿਨ ਧਿਆਨ, ਦਾਨ, ਤਪੱਸਿਆ ਲਈ ਹਨ। ਖਾਸ ਕਰਕੇ ਦੋਸਤਾਂ ਦੇ ਲਈ ਅਮਾਵਸਿਆ ਨੂੰ ਪੁਰਖਿਆਂ ਦਾ ਵੀ ਦਿਨ ਮੰਨਿਆ ਜਾਂਦਾ ਹੈ। ਤੇ ਇਹਨਾਂ ਦਿਨਾਂ ਦੇ ਵਿੱਚ ਜੇਕਰ ਤੁਸੀਂ ਕੱਪੜੇ ਧੋਣ ਵਰਗੇ ਘਰੇਲੂ ਕੰਮ ਕਰਦੇ ਹੋ ਤਾਂ ਇਹ ਤੁਹਾਡੇ ਪੁਰਖਿਆਂ ਦੇ ਲਈ ਵੀ ਮੁਸੀਬਤ ਦਾ ਕਾਰਨ ਬਣ ਸਕਦਾ ਹੈ। ਇਸ ਲਈ ਜੇਕਰ ਤੁਹਾਨੂੰ ਕੱਪੜੇ ਧੋਣੇ ਹੀ ਪੈਂਦੇ ਨੇ ਤਾਂ ਇੱਕ ਦਿਨ ਪਹਿਲਾਂ ਘਰੇਲੂ ਕੱਪੜੇ ਚੰਗੀ ਤਰ੍ਹਾਂ ਧੋ ਲਓ, ਕਿਉਂਕਿ ਮੱਸਿਆ ਦੇ ਦਿਨ ਘਰੇਲੂ ਕੱਪੜੇ ਨਹੀਂ ਧੋਣੇ ਚਾਹੀਦੇ, ਨਹੀਂ ਤਾਂ ਇਹ ਤੁਹਾਡੇ ਪੁਰਖਿਆਂ ਦੇ ਲਈ ਮੁਸੀਬਤ ਦਾ ਕਾਰਨ ਬਣੇਗਾ ਤੇ ਤੁਹਾਡੀ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਆ ਸਕਦੀਆਂ ਨੇ। ਹੁਣ ਬਹੁਤ ਸਾਰੀਆਂ ਔਰਤਾਂ ਭੈਣਾਂ ਨੇ ਜਿਨ੍ਹਾਂ ਨੂੰ ਸਵੇਰੇ ਸਮਾਂ ਨਹੀਂ ਮਿਲਦਾ ਤੇ ਉਹ ਸ਼ਾਮ ਨੂੰ ਕੱਪੜੇ ਧੋਂਦੀਆਂ ਨੇ। ਬਹੁਤ ਸਾਰੀਆਂ ਔਰਤਾਂ ਨੇ ਜੋ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਵੀ ਕੱਪੜੇ ਧੋਂਦੀਆਂ ਨੇ, ਪਰ ਤੁਹਾਨੂੰ ਸਾਵਧਾਨ ਰਹਿਣਾ ਚਾਹੀਦਾ, ਇਹ ਇੱਕ ਬਹੁਤ ਹੀ ਵੱਡੀ ਸਮੱਸਿਆ ਹੈ। ਜੇਕਰ ਤੁਸੀਂ ਅਜਿਹਾ ਕਰ ਰਹੇ ਹੋ ਤਾਂ ਤੁਸੀਂ ਪਾਪ ਕਰ ਰਹੇ ਹੋ। ਜੇਕਰ ਤੁਸੀਂ ਸ਼ਾਮ ਪੰਜ ਵਜੇ ਤੋਂ ਬਾਅਦ ਵੀ ਕੱਪੜੇ ਧੋਂਦੇ ਹੋ ਜਾਂ ਜੇਕਰ ਤੁਹਾਡੀ ਮਜਬੂਰੀ ਹੈ ਸ਼ਾਮ ਨੂੰ ਕੱਪੜੇ ਧੋਣਾ, ਤਾਂ ਤੁਹਾਨੂੰ ਸਾਵਧਾਨ ਰਹਿਣਾ ਪਵੇਗਾ, ਕਿਉਂਕਿ ਇਹ ਦੇਵਤਿਆਂ ਦੇ ਆਰਾਮ ਕਰਨ ਦਾ ਸਮਾਂ ਹੁੰਦਾ। ਇਸ ਸਮੇਂ ਗੰਦਗੀ ਨੂੰ ਛੂਹਣਾ ਵੀ ਪਾਪ ਮੰਨਿਆ ਜਾਂਦਾ ਹੈ ਜਾਂ ਗੰਦਗੀ ਨੂੰ ਸਾਫ਼ ਕਰਨਾ ਵੀ ਨਕਾਰਾਤਮਕ ਊਰਜਾ ਨੂੰ ਆਕਰਸ਼ਿਤ ਕਰਨ ਵਾਲਾ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਸ਼ਾਮ ਨੂੰ ਗੰਦੇ ਕੱਪੜੇ ਧੋਂਦੇ ਹੋ ਤਾਂ ਤੁਹਾਡੇ ਘਰ ਦੇ ਸਾਰੇ ਦੇਵੀ ਦੇਵਤੇ ਘਰ ਛੱਡ ਕੇ ਚਲੇ ਜਾਂਦੇ ਨੇ ਤੇ ਸਾਰੀ ਨਕਾਰਾਤਮਕ ਊਰਜਾ ਤੁਹਾਡੇ ਘਰ ਆ ਜਾਵੇਗੀ। ਤੁਹਾਡੀ ਸਮੇਂ ਤੋਂ ਪਹਿਲਾਂ ਮੌਤ ਹੋ ਸਕਦੀ ਹੈ, ਕਾਰੋਬਾਰ ਤੇ ਨੌਕਰੀ ਦੇ ਵਿੱਚ ਨੁਕਸਾਨ ਹੋਵੇਗਾ ਤੇ ਕਰਜ਼ਾ ਵੀ ਵਧੇਗਾ, ਬਿਮਾਰੀਆਂ ਆਉਣਗੀਆਂ। ਤੁਹਾਡੇ ਘਰ ਵਿੱਚ ਅਜੀਬ ਚੀਜ਼ਾਂ ਵੀ ਹੋਣ ਲੱਗ ਪੈਣਗੀਆਂ। ਜੇਕਰ ਤੁਸੀਂ ਐਤਵਾਰ, ਮੰਗਲਵਾਰ ਤੇ ਵੀਰਵਾਰ ਨੂੰ ਕੱਪੜੇ ਧੋਂਦੇ ਹੋ ਤਾਂ ਤੁਹਾਨੂੰ ਇਹਨਾਂ ਤਿੰਨ ਦਿਨਾਂ ਤੋਂ ਬਚਣਾ ਚਾਹੀਦਾ, ਕਿਉਂਕਿ ਐਤਵਾਰ ਸੂਰਜ ਦੇਵਤਾ ਦਾ ਦਿਨ ਹੈ ਤੇ ਸਰੀਰ ਨੂੰ ਆਰਾਮ ਦੇਣਾ ਚਾਹੀਦਾ ਹੈ। ਤੇ ਐਤਵਾਰ ਨੂੰ ਵੀ ਤੁਹਾਨੂੰ ਘਰ ਵਿੱਚ ਕੱਪੜੇ ਨਹੀਂ ਧੋਣੇ ਚਾਹੀਦੇ। ਜੇਕਰ ਸੰਭਵ ਹੋਵੇ ਤਾਂ ਮੰਗਲਵਾਰ ਤੇ ਵੀਰਵਾਰ ਨੂੰ ਵੀ ਬਚਣਾ ਚਾਹੀਦਾ ਹੈ। ਮੰਗਲਵਾਰ ਨੂੰ ਅੱਗ ਤੇ ਪਾਣੀ ਦੇ ਕੰਮ ਤੋਂ ਬਚਣਾ ਚਾਹੀਦਾ ਹੈ ਤੇ ਨਾਲ ਹੀ ਪਰਿਵਾਰ ਬ੍ਰਹਿਸਪਤੀ ਦੇਵਤਾ ਦਾ ਦਿਨ, ਇਹ ਦਿਨ ਧਾਰਮਿਕ ਕੰਮਾਂ ਦੇ ਲਈ ਹੈ, ਇਸ ਲਈ ਕੱਪੜੇ ਸਾਨੂੰ ਨਹੀਂ ਧੋਣੇ ਚਾਹੀਦੇ। ਰਾਤ ਨੂੰ ਨਕਾਰਾਤਮਕ ਊਰਜਾ ਜਾਂ ਰਾਹੂ ਤੇ ਕੇਤੂ ਦਾ ਪਰਛਾਵਾਂ ਕੱਪੜਿਆਂ ਤੇ ਪੈ ਸਕਦਾ ਹੈ, ਜਿਸ ਨਾਲ ਮਾਨਸਿਕ ਅਸ਼ਾਂਤੀ ਤੇ ਪੈਸੇ ਦਾ ਨੁਕਸਾਨ ਹੋ ਸਕਦਾ ਹੈ। ਇਸ ਲਈ ਬਿਨਾਂ ਧੋਤੇ ਕੱਪੜੇ ਜਾਂ ਧੋਤੇ ਕੱਪੜੇ ਕਦੇ ਵੀ ਰਾਤ ਨੂੰ ਬਾਹਰ ਨਹੀਂ ਰੱਖਣੇ ਚਾਹੀਦੇ। ਬਹੁਤ ਸਾਰੇ ਲੋਕ ਨੇ ਜੋ ਕੱਪੜੇ ਧੋ ਕੇ ਬਾਹਰ ਸੁਕਾ ਦਿੰਦੇ ਹਨ, ਪਰ ਸੁੱਕੇ ਕੱਪੜੇ ਸ਼ਾਮ ਪੰਜ ਵਜੇ ਤੋਂ ਪਹਿਲਾਂ ਘਰ ਵਾਪਸ ਲਿਆਓ। ਧਿਆਨ ਰੱਖੋ ਕਿ ਧੋਤੇ ਹੋਏ ਕੱਪੜੇ ਰਾਤ ਨੂੰ ਬਾਹਰ ਘਰ ਦੀ ਛੱਤ ਤੇ ਜਾਂ ਬਾਹਰ ਨਾ ਰੱਖੇ ਜਾਣ, ਨਹੀਂ ਤਾਂ ਜੇਕਰ ਰਾਤ ਭਰ ਘਰ ਦੀ ਛੱਤ ਤੇ ਕੱਪੜੇ ਰਹਿ ਜਾਂਦੇ ਹਨ ਤਾਂ ਨਤੀਜੇ ਬਹੁਤ ਮਾੜੇ ਹੁੰਦੇ ਹਨ। ਜੇਕਰ ਤੁਸੀਂ ਉਹਨਾਂ ਨੂੰ ਪਹਿਨਣਾ ਚਾਹੁੰਦੇ ਹੋ ਤਾਂ ਉਹਨਾਂ ਤੇ ਥੋੜ੍ਹਾ ਜਿਹਾ ਕਪੂਰ ਦਾ ਧੂੰਆਂ ਚਲਾਓ, ਫਿਰ ਉਹਨਾਂ ਨੂੰ ਪਹਿਨੋ, ਨਹੀਂ ਤਾਂ ਕੇਤੂ ਦੀ ਨਕਾਰਾਤਮਕਤਾ ਰਾਤ ਨੂੰ ਉਹਨਾਂ ਦੇ ਵਿੱਚ ਆ ਜਾਂਦੀ ਹੈ ਤੇ ਫਿਰ ਜਦੋਂ ਤੁਸੀਂ ਉਹਨਾਂ ਨੂੰ ਪਹਿਨਦੇ ਹੋ ਤਾਂ ਤੁਹਾਡੀ ਹਾਲਤ ਬਹੁਤ ਮਾੜੀ ਹੋ ਸਕਦੀ ਹੈ। ਇਸ ਨਾਲ ਮਨ ਵਿੱਚ ਅਸ਼ਾਂਤੀ ਤੇ ਪੈਸੇ ਦਾ ਨੁਕਸਾਨ ਵੀ ਹੋਵੇਗਾ। ਹਰ ਔਰਤ ਸਵੇਰੇ ਅਕਸਰ ਕੱਪੜੇ ਧੋਂਦੀ ਹੈ, ਪਰ ਕੁਝ ਨਿਯਮਾਂ ਨੂੰ ਧਿਆਨ ਦੇ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਬਹੁਤ ਸਾਰੀਆਂ ਔਰਤਾਂ ਸਵੇਰੇ ਛੇ ਵਜੇ ਦੇ ਵਿਚਕਾਰ ਕੱਪੜੇ ਧੋਂਦੀਆਂ ਹਨ, ਪਰ ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਸਵੇਰੇ ਚਾਰ ਵਜੇ ਤੋਂ ਲੈ ਕੇ ਘੱਟੋ ਘੱਟ ਸੱਤ ਵਜੇ ਤੱਕ ਦਾ ਸਮਾਂ ਦੇਵੀ ਦੇਵਤਿਆਂ ਤੇ ਸਕਾਰਾਤਮਕ ਊਰਜਾ ਦਾ ਸਮਾਂ ਹੁੰਦਾ ਹੈ। ਇਸ ਲਈ ਸਮੇਂ ਦੇ ਦੌਰਾਨ ਪਰਮਾਤਮਾ ਦਾ ਨਾਮ ਜਪਣ ਦੀ ਕੋਸ਼ਿਸ਼ ਕਰੋ ਤੇ ਹੋਰ ਕੰਮ ਕਰੋ, ਪਰ ਘਰ ਦੀ ਗੰਦਗੀ ਜਾਂ ਨਕਾਰਾਤਮਕਤਾ ਨੂੰ ਨਾ ਛੂਹੋ, ਕਿਉਂਕਿ ਇਹ ਦੇਵੀ ਦੇਵਤਿਆਂ ਦਾ ਸਮਾਂ। ਜੇਕਰ ਤੁਹਾਨੂੰ ਘਰ ਦੇ ਗੰਦੇ ਕੱਪੜੇ ਧੋਣੇ ਪੈਂਦੇ ਨੇ ਤਾਂ ਤੁਸੀਂ ਉਹਨਾਂ ਨੂੰ ਸਵੇਰੇ ਅੱਠ ਵਜੇ ਤੋਂ ਦੁਪਹਿਰ ਬਾਰਾਂ ਵਜੇ ਦੇ ਵਿਚਕਾਰ ਧੋ ਸਕਦੇ ਹੋ ਜਾਂ ਤੁਸੀਂ ਉਹਨਾਂ ਨੂੰ ਦਿਨ ਵਿੱਚ ਕਿਸੇ ਵੀ ਸਮੇਂ ਧੋ ਸਕਦੇ ਹੋ। ਇਹ ਤੁਹਾਡੇ ਲਈ ਚੰਗਾ ਰਹੇਗਾ, ਪਰ ਸਵੇਰੇ ਅੱਠ ਵਜੇ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਕੱਪੜੇ ਨਾ ਧੋਵੋ। ਇਸ ਗੱਲ ਦਾ ਖਾਸ ਧਿਆਨ ਰੱਖੋ, ਕਿਉਂਕਿ ਇਹ ਦੇਵਤਿਆਂ ਦਾ ਸਮਾਂ ਹੈ ਤੇ ਜੇਕਰ ਤੁਸੀਂ ਇਸ ਸਮੇਂ ਕੱਪੜੇ ਧੋਂਦੇ ਹੋ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਦੇਵਤਿਆਂ ਦੇ ਸਮੇਂ ਨਕਾਰਾਤਮਕ ਸ਼ਕਤੀਆਂ ਦੇ ਵੱਲ ਆਕਰਸ਼ਿਤ ਹੋ ਰਹੇ ਹੋ। ਇਸ ਦੇ ਨਾਲ ਦੇਵੀ ਦੇਵਤੇ ਵੀ ਗੁੱਸੇ ਹੁੰਦੇ ਹਨ ਤੇ ਤੁਹਾਡਾ ਘਰ ਦਾ ਆਸ਼ੀਰਵਾਦ ਵੀ ਜਾਂਦਾ ਹੈ। ਤੁਹਾਡੇ ਘਰ ਦੀ ਧਨ ਦੌਲਤ ਦੀ ਦੇਵੀ ਨਾਰਾਜ਼ ਹੋ ਜਾਂਦੀ ਹੈ। ਤੇ ਮੈਂ ਤੁਹਾਨੂੰ ਕੁਝ ਗਲਤੀਆਂ ਦੱਸੀਆਂ ਹਨ ਜੋ ਤੁਸੀਂ ਕਰ ਰਹੇ ਹੋ, ਤੁਹਾਨੂੰ ਇਹਨਾਂ ਗਲਤੀਆਂ ਤੋਂ ਬਚਣਾ ਚਾਹੀਦਾ। ਪਰ ਹੁਣ ਤੁਹਾਨੂੰ ਕਿਸ ਤਰ੍ਹਾਂ ਕੰਮ ਕਰਨਾ ਚਾਹੀਦਾ, ਤੁਹਾਨੂੰ ਕਿਵੇਂ ਕੰਮ ਕਰਨਾ ਚਾਹੀਦਾ ਜੋ ਤੁਹਾਡੇ ਪਤੀ ਦੀ ਤਰੱਕੀ ਹੋਵੇ, ਤਾਂ ਜੋ ਤੁਹਾਡੇ ਪਤੀ ਨੂੰ ਕਾਰੋਬਾਰ ਤੇ ਨੌਕਰੀ ਵਿੱਚ ਲੋੜੀਂਦੀ ਤਰੱਕੀ ਮਿਲੇ, ਤੁਹਾਡੇ ਪਰਿਵਾਰ ਵਿੱਚ ਧਨ ਦੌਲਤ ਭਰਪੂਰ ਹੋਵੇਗਾ। ਤਾਂ ਦੋ ਛੋਟੇ-ਛੋਟੇ ਉਪਾਅ ਤੁਹਾਨੂੰ ਦੱਸਦੀ ਹਾਂ, ਦੋ ਛੋਟੇ ਤਰੀਕਿਆਂ ਦੇ ਨਾਲ ਹੀ ਦੱਸੇ ਜਾਣਗੇ, ਉਹਨਾਂ ਨੂੰ ਬਹੁਤ ਧਿਆਨ ਦੇ ਨਾਲ ਸੁਣੋ। ਇਹਨਾਂ ਚੀਜ਼ਾਂ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਅਜਮਾਓ। ਪਹਿਲੀ ਤਾਂ ਗੱਲ, ਜਦੋਂ ਵੀ ਤੁਸੀਂ ਆਪਣੇ ਘਰ ਦੇ ਕੱਪੜੇ ਧੋ ਰਹੇ ਹੋ, ਜਦੋਂ ਵੀ ਤੁਸੀਂ ਗੰਦੇ ਕੱਪੜੇ ਧੋਂਦੇ ਹੋ, ਉਹਨਾਂ ਵਿੱਚ ਥੋੜ੍ਹਾ ਜਿਹਾ ਗੰਗਾ ਜਲ ਛਿੜਕੋ। ਤੇ ਮੈਂ ਤੁਹਾਨੂੰ ਇਹ ਦੱਸਾਂਗੀ, ਆਪਣੀ ਕੱਪੜਿਆਂ ਵੀ ਦੀ ਖੁੱਲ੍ਹੀ ਹਵਾ ਵਿੱਚ ਯਾਨੀ ਸਵੇਰ ਦਿਨ ਦੀ ਹਵਾ ਵਿੱਚ ਛੱਤ ਤੇ ਰੱਖੋ, ਕਿਉਂਕਿ ਉਹਨਾਂ ਕੱਪੜਿਆਂ ਦੀ ਨਕਾਰਾਤਮਕਤਾ ਦੂਰ ਹੋ ਜਾਂਦੀ ਹੈ। ਘੱਟੋ ਘੱਟ ਉਹਨਾਂ ਨੂੰ ਧੁੱਪ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰੋ, ਭਾਵੇਂ ਤੁਹਾਨੂੰ ਧੁੱਪ ਮਿਲੇ ਜਾਂ ਨਾ। ਬਰਸਾਤ ਦੇ ਮੌਸਮ ਵਿੱਚ ਉਹਨਾਂ ਨੂੰ ਕੁਝ ਸਮੇਂ ਲਈ ਬਾਹਰ ਰੱਖੋ ਤਾਂ ਜੋ ਉਹਨਾਂ ਦੇ ਅੰਦਰ ਦੀ ਨਕਾਰਾਤਮਕਤਾ ਦੂਰ ਹੋ ਜਾਵੇ, ਉਹਨਾਂ ਵਿੱਚ ਸਕਾਰਾਤਮਕ ਊਰਜਾ ਵਾਪਸ ਆ ਜਾਵੇ। ਤੇ ਇਸ ਦੇ ਨਾਲ ਕੀ ਹੋਵੇਗਾ, ਕੱਪੜਿਆਂ ਦੀ ਨਕਾਰਾਤਮਕਤਾ ਪੂਰੀ ਤਰ੍ਹਾਂ ਮਰ ਜਾਵੇਗੀ। ਜੇਕਰ ਤੁਹਾਡੇ ਕੋਲ ਗੰਗਾ ਜਲ ਨਹੀਂ ਹੈ ਤਾਂ ਤੁਸੀਂ ਪੂਜਾ ਵਿੱਚ ਵਰਤੇ ਜਾਣ ਵਾਲੇ ਜਲ ਨੂੰ ਵੀ ਲੈ ਸਕਦੇ ਹੋ। ਨਾਲ ਹੀ ਔਰਤਾਂ ਨੂੰ ਜਦੋਂ ਵੀ ਤੁਸੀਂ ਸਵੇਰੇ ਨਹਾਉਂਦੇ ਹੋ ਤਾਂ ਇਸ਼ਨਾਨ ਕਰਨਾ ਚਾਹੀਦਾ। ਇਸ ਤੋਂ ਪਹਿਲਾਂ ਤੁਹਾਨੂੰ ਉਪਾਅ ਕਰਨਾ ਪਵੇਗਾ। ਜੇਕਰ ਤੁਸੀਂ ਇੱਕ ਔਰਤ ਹੋ, ਲੇਡੀ ਹੋ, ਤਾਂ ਇਸ ਦਾ ਮਤਲਬ ਹੈ ਕਿ ਤੁਹਾਨੂੰ ਆਪਣੇ ਘਰ ਦੀ ਲਕਸ਼ਮੀ ਮੰਨਿਆ ਜਾਂਦਾ ਹੈ ਤੇ ਘਰ ਦੀਆਂ ਔਰਤਾਂ ਨੂੰ ਲਕਸ਼ਮੀ ਦਾ ਆਸ਼ੀਰਵਾਦ ਮਿਲੇਗਾ। ਅਜਿਹੇ ਦੇ ਵਿੱਚ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਘਰ ਹਮੇਸ਼ਾ ਖੁਸ਼ਹਾਲ ਰਹੇ, ਤੁਹਾਡੇ ਪਰਿਵਾਰ ਵਿੱਚ ਖੁਸ਼ੀ ਰਹੇ, ਤੁਹਾਡੇ ਪਤੀ ਨੇ ਬਹੁਤ ਪੈਸਾ ਕਮਾਉਣ, ਉਸ ਉੱਤੇ ਕੋਈ ਮੁਸੀਬਤ ਨਾ ਆਵੇ, ਬੱਚਿਆਂ ਉੱਤੇ ਕੋਈ ਮੁਸੀਬਤ ਨਾ ਆਵੇ ਤਾਂ ਤੁਹਾਨੂੰ ਇਹ ਸ਼ੁਰੂਆਤ ਆਪਣੇ ਆਪ ਤੋਂ ਕਰਨੀ ਚਾਹੀਦੀ। ਹਾਂ, ਜਦੋਂ ਵੀ ਤੁਸੀਂ ਨਹਾਉਂਦੇ ਹੋ ਤਾਂ ਨਹਾਉਣ ਵਾਲੇ ਪਾਣੀ ਵਿੱਚ ਕੁਝ ਚੌਲਾਂ ਦੇ ਦਾਣੇ, ਦੋ ਚਾਰ ਚੌਲਾਂ ਦੇ ਦਾਣੇ ਪਾਓ, ਥੋੜ੍ਹੀ ਜਿਹੀ ਹਲਦੀ ਜ਼ਰੂਰ ਪਾਓ ਤੇ ਫਿਰ ਤੁਹਾਨੂੰ ਉਸੇ ਪਾਣੀ ਨਾਲ ਨਹਾਉਣਾ ਪਵੇਗਾ। ਇਹ ਤੁਹਾਡੇ ਚੰਦਰਮਾ ਨੂੰ ਮਜ਼ਬੂਤ ਕਰੇਗਾ ਤੇ ਦੇਵੀ ਲਕਸ਼ਮੀ ਤੁਹਾਨੂੰ ਅਸੀਸ ਦੇਵੇਗੀ। ਫਿਰ ਤੁਹਾਡੇ ਘਰ ਇੰਨੀ ਦੌਲਤ ਆਉਣੀ ਸ਼ੁਰੂ ਹੋ ਜਾਵੇਗੀ ਕਿ ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਤੁਹਾਨੂੰ ਹਰ ਪਾਸਿਓਂ ਦੌਲਤ ਮਿਲਣੀ ਸ਼ੁਰੂ ਹੋ ਜਾਵੇਗੀ। ਤੁਹਾਡਾ ਪਤੀ ਤੇਜ਼ੀ ਦੇ ਨਾਲ ਤਰੱਕੀ ਕਰੇਗਾ, ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਵਿਆਹੁਤਾ ਜੀਵਨ ਵੀ ਮਿੱਠਾ ਹੋ ਜਾਵੇਗਾ। ਤੇ ਇਸ ਦੇ ਨਾਲ ਹੀ ਜਦੋਂ ਤੁਸੀਂ ਰਾਤ ਨੂੰ ਸੌਂ ਰਹੇ ਹੋ, ਜੇਕਰ ਤੁਹਾਡੇ ਬੱਚੇ ਹਨ ਤਾਂ ਇਹ ਬਹੁਤ ਚੰਗੀ ਗੱਲ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਕੁਬੇਰ ਦੇਵ ਦਾ ਇੱਕ ਮੰਤਰ ਹੈ, ਓਮ ਕੁਬੇਰ ਆਏ ਨਮਾ, ਇਸ ਮੰਤਰ ਦਾ ਗਿਆਰਾਂ ਵਾਰ ਜਾਪ ਕਰੋ। ਬੱਚੇ ਪਰਮਾਤਮਾ ਦਾ ਰੂਪ ਹਨ, ਕੁੜੀ ਹੋਵੇ ਜਾਂ ਮੁੰਡਾ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਆਪਣੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਕੁਬੇਰ ਦੇਵ ਦੇ ਇਸ ਮੰਤਰ ਦਾ ਜਾਪ ਕਰੋ ਤੇ ਇਸ ਨਾਲ ਤੁਹਾਡੇ ਘਰ ਵਿੱਚ ਕੁਬੇਰ ਦੇਵ ਦਾ ਆਸ਼ੀਰਵਾਦ ਆਵੇਗਾ। ਕੁਬੇਰ ਦੇਵ ਤੁਹਾਡੇ ਘਰ ਵੱਲ ਦੇਖਣਗੇ ਤੇ ਤੁਹਾਡੇ ਘਰ ਵਿੱਚ ਧਨ ਆਉਣਾ ਸ਼ੁਰੂ ਹੋ ਜਾਵੇਗਾ। ਇਸ ਲਈ ਤੁਹਾਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ।
ਜੀ, ਇਹ ਗਲਤੀਆਂ ਦਾ ਤੁਸੀਂ ਧਿਆਨ ਰੱਖਣਾ ਤੇ ਇਹ ਦੋ ਉਪਾਅ ਕਰਨੇ ਆ। ਇਸ ਦੇ ਨਾਲ ਤੁਹਾਡੀਆਂ ਕੀਤੀਆਂ ਗਈਆਂ ਜਿਹੜੀਆਂ ਗਲਤੀਆਂ ਨੇ ਉਹਨਾਂ ਦੇ ਵਿੱਚ ਸੁਧਾਰ ਆਵੇਗਾ।
ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟੇ ਛੋਟੇ ਉਪਾਅ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਜੀ।